ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਦੇ ਲਈ ਪੰਜਾਬ ਸਰਕਾਰ ਹੁਣ ਫਿਕਰਮੰਦ ਹੋ ਗਈ ਹੈ। ਇਸੇ ਲਈ ਨਿੱਜੀ ਸਕੂਲਾਂ ਦੇ ਡਰਾਈਵਰਾਂ ਦੇ ਸੈਮੀਨਾਰ ਲਾਉਣ ਦੇ ਹੁਕਮ ਜਾਰੀ ਕੀਤੇ ਗਏ ਨੇ। ਸੂਬੇ ਭਰ ਦੇ ਨਿੱਜੀ ਸਕੂਲਾਂ ਦੇ ਡਰਾਈਵਰਾਂ ਨੂੰ ਅੱਜ ਯਾਨੀ 11 ਸਤੰਬਰ ਨੂੰ ਡੀਸੀ ਦਫ਼ਤਰ ਪਹੁੰਚਣ ਦੇ ਨਿਰਦੇਸ਼ ਦਿੱਤੇ ਗਏ। ਇਹਨਾਂ ਹੁਕਮਾਂ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਜੇਕਰ ਨਿੱਜੀ ਸਕੂਲਾਂ ਵਿੱਚ ਵੈਨਾਂ ਤੇ ਬੱਸਾਂ ਚਲਾਉਣ ਵਾਲੇ ਸੈਮੀਨਾਰ ਦੇ ਵਿੱਚ ਨਹੀਂ ਪਹੁੰਚਦੇ ਤੇ ਸੜਕਾਂ ਤੇ ਸਵਾਰੀਆਂ ਢੋਂਦੇ ਫੜੇ ਜਾਂਦੇ ਨੇ, ਤਾਂ ਉਹਨਾਂ ਦੇ ਕੰਮ ਕਰਨ ਤੇ ਮੁਕੰਮਲ ਬੈਨ ਕਰ ਦਿੱਤਾ ਜਾਵੇਗਾ।
ये आज 2 घंटे का सेमिनार है। ये ड्राइवर्स को, स्कूल बसों के ड्राइवर्स को सेंसिटाइज करने के लिए है, उनको रूल बताने के लिए भी। हर बस के पास, स्कूल बस के पास सेफ्टी होनी चाहिए, उसका परमिट होना चाहिए, because जो ड्राइवर हैं इनको कई बार ना रूल्स की जानकारी नहीं होती है। पंजाब सरकार को की डायरेक्शंस के अकॉर्डिंग ये सेमिनार करवा रहे हैं, जिसका कोई किसी से संबंध नहीं है। स्कूल बस ये किसी भी और काम के लिए ਵਰਤੋਂ में नहीं आनी चाहिए।
ਉਧਰ ਆਮ ਆਦਮੀ ਪਾਰਟੀ ਨੇ ਸਰਕਾਰ ਦੇ ਨਵੇਂ ਹੁਕਮਾਂ ਦੀ ਟਾਈਮਿੰਗ ਦੇ ਉੱਤੇ ਸਵਾਲ ਚੁੱਕਦਿਆਂ ਇਸ ਨੂੰ ਅਕਾਲੀ ਸਰਕਾਰ ਦੀ ਚਾਲ ਦੱਸਿਆ। ਆਪ ਸਾਂਸਦ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਦੇ ਉੱਤੇ ਮੁਕਤਸਰ ਦੇ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਜਾਰੀ ਕੀਤੇ ਨਿਰਦੇਸ਼ਾਂ ਦੀ ਕਾਪੀ ਅਪਲੋਡ ਕੀਤੀ ਤੇ ਲਿਖਿਆ ਕਿ ਇਹ ਕੇਜਰੀਵਾਲ ਦੀ ਰੈਲੀ ਨੂੰ ਫੇਲ ਕਰਨ ਦੀ ਸਾਜ਼ਿਸ਼ ਹੈ।
ਦੁਸ਼ਮਣ ਦੀਆਂ, ਵਿਰੋਧੀਆਂ ਦੀਆਂ ਔਰ ਪੰਜਾਬ ਦੇ ਦੋਖੀਆਂ ਦੀਆਂ ਚਾਲਾਂ ਜੇ ਮੈਂ ਤੁਹਾਨੂੰ ਦੱਸਾਂ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਹਦਾਇਤ ਕਰ ਦਿੱਤੀ ਗਈ ਬਾਦਲ ਸਰਕਾਰ ਵੱਲੋਂ ਕਿ ਸਾਰੇ ਜਿੰਨੇ ਵੀ ਪ੍ਰਾਈਵੇਟ ਸਕੂਲ ਨੇ, ਜਿੰਨੀਆਂ ਵੀ ਉਹਨਾਂ ਦੀਆਂ ਵੈਨਾਂ ਜਾਂ ਬੱਸਾਂ ਨੇ, ਉਹਨੂੰ ਡਰਾਈਵਰਾਂ ਸਮੇਤ ਡੀਸੀਆਂ ਦੇ ਦਫ਼ਤਰਾਂ 'ਚ ਪਹੁੰਚਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਉਹ ਟ੍ਰੇਨਿੰਗ ਦੇਵਾਂਗੇ ਐਤਵਾਰ ਨੂੰ। ਕਾਂਗਰਸ ਤੇ ਅਕਾਲੀਆਂ ਦੇ ਆਪਸ ਦੇ ਵਿੱਚ ਮਿਲੇ ਹੋਣ ਦਾ ਇੱਕ ਬਹੁਤ ਹੀ ਪੁਖਤਾ ਸਬੂਤ ਅੱਜ ਇਸ ਗੱਲ ਦਾ ਮਿਲਿਆ ਹੈ।
ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਅੱਜ ਮੋਗਾ ਦੇ ਬਾਘਾ ਪੁਰਾਣਾ ਵਿੱਚ ਕਿਸਾਨ ਮੈਨੀਫੈਸਟੋ ਜਾਰੀ ਕਰੇਗੀ। ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਖੁਦ ਇਹ ਮੈਨੀਫੈਸਟੋ ਜਾਰੀ ਕਰਨਗੇ।